ਕਿੱਥੇ ਕਿੱਥੇ ਪੜਦੇ ਪਾਉਂਗੇ? ਕਿਵੇਂ ਇੱਕ ਬੰਦੇ ਦੀ ਗਲਤੀ ਪੂਰੀ ਕਮਿਊਨਿਟੀ ਨੂੰ ਦੋਸ਼ੀ ਬਣਾ ਦਿੰਦੀ ਆ। ਹਰਜਿੰਦਰ ਵਾਲਾ ਕੇਸ ਹਜੇ ਭੁੱਲਿਆ ਨਹੀਂ ਸੀ ਕਿ ਇੱਕੀ ਅਕਤੂਬਰ Ontario California ਦੇ I ten freeway ਤੇ ਇੱਕ ਇੱਕੀ ਸਾਲਾ Jashanpreet Singh ਦਾ ਟਰੱਕ ਅੱਠ ਗੱਡੀਆਂ ਤੇ ਜਾ ਚੜਿਆ। ਡੈਸ਼ ਕੈਮ ਤੋਂ ਪਤਾ ਲੱਗਾ ਕਿ ਉਸਨੇ ਕੋਈ ਬ੍ਰੇਕ ਵੀ ਨਹੀਂ ਲਾਈ ਜਾਂ ਲੱਗੀ ਨਹੀਂ, ਇਹ ਤਾਂ ਚਲੋ ਬਾਅਦ ਚ ਪਤਾ ਲੱਗੇਗਾ। ਹਾਦਸੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ, ਜਿਨ੍ਹਾਂ ਦੀਆਂ ਲਾਸ਼ਾਂ ਅੱਗ ਲੱਗਣ ਤੇ ਕ੍ਰੈਸ਼ ਕਾਰਨ ਬੁਰੀ ਤਰ੍ਹਾਂ ਵਿੱਚੇ ਹੀ ਸੜ ਗਈਆਂ, ਜਿਸ ਕਾਰਨ ਪਛਾਣ ਵੀ ਨਹੀਂ ਹੋ ਰਹੀ ਸੀ, ਤੇ ਹੋਰ ਚਾਰ ਲੋਕ ਉਹਦੇ ਵਿੱਚ ਜ਼ਖਮੀ ਹੋ ਗਏ। ਜਸ਼ਨਪ੍ਰੀਤ ਅਮਰੀਕਾ ਵੀਹ ਸੌ ਬਾਈ ਵਿੱਚ ਡੋਂਕੀ ਲਾ ਕੇ ਆਇਆ ਸੀ ਤੇ ਅਸਾਈਲਮ ਲਾਈ ਹੋਈ ਸੀ। ਇੱਕ ਹੋਰ ਵੱਡੀ ਗੱਲ ਜੋ ਪੁਲਿਸ ਨੇ ਦੱਸੀ ਕਿ ਜਸ਼ਨਪ੍ਰੀਤ ਨੇ ਨਸ਼ਾ ਕੀਤਾ ਹੋਇਆ ਸੀ। ਹੋਈਆਂ ਮੌਤਾਂ ਦੇ ਹਿਸਾਬ ਨਾਲ ਘੱਟੋ ਘੱਟ ਪੰਤਾਲੀ ਸਾਲ ਦੀ ਸਜ਼ਾ ਹੋ ਸਕਦੀ ਆ। ਸਿਰਫ ਇੱਕੀ ਸਾਲ ਦੀ ਉਮਰ ਤੇ ਪੂਰੀ ਜ਼ਿੰਦਗੀ ਜੇਲ੍ਹ ਵਿੱਚ। ਸੋਚੋ ਹੁਣ ਜਿਹੜੇ ਮਾਪਿਆਂ ਨੇ ਚਾਲੀ ਪੰਤਾਲੀ ਲੱਖ ਲਾ ਕੇ ਆਪਣੇ ਪੁੱਤ ਨੂੰ ਇੱਥੇ ਚੰਗੇ ਫਿਊਚਰ ਲਈ ਭੇਜਿਆ ਸੀ, ਉਹਨਾਂ ਤੇ ਕੀ ਬੀਤਦੀ ਹੋਵੇਗੀ। ਇੰਨੀਆਂ ਛੋਟੀਆਂ ਉਮਰਾਂ ਵਿੱਚ ਆ ਕੇ ਟਰੱਕ ਦੇ ਲਾਇਸੈਂਸ ਬਣਾਉਣੇ, ਪਹਿਲਾਂ ਤਾਂ ਇਹੀ ਸਮਝੋ ਬਾਹਰ ਆ। ਦੂਜੀ ਗੱਲ ਨਸ਼ੇ ਦੀ, ਤਾਂ ਪੰਜਾਬੀਆਂ ਨੇ ਫੀਮ ਭੁੱਕੀ ਨੂੰ ਤਾਂ ਬ੍ਰਾਂਡ ਹੀ ਬਣਾਇਆ ਹੋਇਆ ਆ। ਕੂਲ ਲਿਪ, ਤਮਾਕੂ, ਸਿਗਰਟਾਂ, ਸ਼ਰਾਬ ਦੀਆਂ ਵੀਡੀਓ ਟਰੱਕਾਂ ਵਿੱਚੋਂ ਰਿਕਾਰਡ ਕਰਕੇ ਤੁਹਾਨੂੰ ਟਿਕਟੌਕ ਤੇ ਆਮ ਮਿਲ ਜਾਣਗੀਆਂ। ਜੇ ਕੋਈ ਵੀਡੀਓ ਪਾ ਕੇ ਇਹਨਾਂ ਨੂੰ ਕੁਝ ਸਮਝਾਉਂਦਾ ਤੇ ਉਹਨਾਂ ਨੂੰ ਕਮੈਂਟਾਂ ਵਿੱਚ ਗਾਲਾਂ ਕੱਢਣ ਤੋਂ ਸਿਵਾਏ ਇਹਨਾਂ ਨੂੰ ਕੁਝ ਨਹੀਂ ਆਉਂਦਾ। ਕੈਨੇਡਾ, ਅਮਰੀਕਾ ਵਿੱਚ ਤੀਹ ਤੀਹ ਸਾਲ ਤੋਂ ਜਿਹੜੇ ਟਰੱਕ ਚਲਾ ਰਹੇ ਸੀ, ਉਹ ਵੀ ਦੱਸਦੇ ਆ ਕਿ ਅੱਜ ਤੱਕ ਇੰਨਾ Racism, ਹੇਟ, ਡਿਸਕ੍ਰਿਮੀਨੇਸ਼ਨ ਜ਼ਿੰਦਗੀ 'ਚ ਨਹੀਂ ਦੇਖਿਆ ਜਿੰਨਾ ਕੁਝ ਸਾਲਾਂ ਵਿੱਚ ਹੀ ਦੇਖਣ ਨੂੰ ਮਿਲ ਗਿਆ। ਜੇ ਅਸੀਂ ਹਜੇ ਵੀ ਨਾ ਸਮਝੇ ਤਾਂ ਇਹ ਨਫ਼ਰਤ, ਇਹ ਬਦਨਾਮੀ ਹੋਰ ਵਧੇਗੀ।